ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਅੱਡਾ ਕੋਟਸੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਠੁਆਣਾ, ਬਲਾਕ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਇਹ ਠੁਆਣੇ ਦਾ ਚੋਅ ਬੜਾ ਪੁਰਾਣਾ ਚੋਅ ਆ। ਅਸੀਂ ਅੱਗੇ ਵੀ ਇੱਕ ਦਿਨ ਤੁਹਾਨੂੰ ਦਿਖਾਇਆ ਸੀ, ਲੋਕ ਵਿੱਚ ਦੀ ਲੰਘਣ ਦੀ ਕੋਸ਼ਿਸ਼ ਕਰਦੇ ਸੀ। ਪਾਣੀ ਅੱਜ ਅੱਗੇ ਨਾਲੋਂ ਵੀ ਤੇਜ਼ ਆ ਕਿ ਜਿੰਨੇ ਵੀ ਯਾਤਰੀ ਆ, ਮੈਂ ਕਹਿੰਦਾ ਕਿ ਵਿੱਚ ਇਹਦੇ ਨਾ ਵੜਿਓ, ਪਾਣੀ ਦੇ ਲੰਘਣ ਦੀ ਕੋਸ਼ਿਸ਼ ਨਾ ਕਰਿਓ। ਪਾਣੀ ਦਾ ਵਹਾਅ ਅੱਜ ਬਹੁਤ ਤੇਜ਼ ਆ। ਕਿ ਆਪਣੀ ਜਾਨ ਖਤਰੇ ਦੇ ਵਿੱਚ ਨਾ ਪਾਓ, ਤੁਹਾਨੂੰ ਕੋਈ ਘਰ ਦੇ ਵਿੱਚ ਉਡੀਕ ਰਿਹਾ ਵਾ। ਇਸ ਕਰਕੇ ਕਿ ਪਾਣੀ ਤੋਂ ਦੂਰ ਹੀ ਰਹੋ। ਸੋ ਇਹ ਪਾਣੀ ਜਿਹੜਾ ਵਾ, ਇਹ ਬੜਾ ਸਪੀਡ ਦੇ ਨਾਲ ਆ ਰਿਹਾ ਵਾ, ਇਹਦੇ ਵਿੱਚ ਕੋਈ ਸ਼ੇਖੀ ਨਾ ਮਾਰੋ। ਸੋ ਤੁਹਾਨੂੰ ਘਰ ਦੇ ਵਿੱਚ ਕੋਈ ਉਡੀਕ ਰਿਹਾ, ਇਸ ਕਰਕੇ ਪਾਣੀ ਤੋਂ ਦੂਰ ਹੀ ਰਹੋ। ਇਹ ਕੱਲ੍ਹ ਦਾ ਸਾਰੇ ਪੰਜਾਬ 'ਚ ਮੀਂਹ ਪੈ ਰਿਹਾ ਵਾ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਵਾਹਿਗੁਰੂ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।